ਸਿਸਟਮ ਤੋਂ ਨਹੀਂ ਹੈਗੇ, ਠੀਕ ਹੈ। ਸਰਕਾਰੀ ਵੀ ਹੈ, ਪ੍ਰਾਈਵੇਟ ਵੀ ਹੈ। ਸਰਕਾਰੀ ਹਸਪਤਾਲ ਨ- ਅਨੰਦਪੁਰ ਸਾਹਿਬ, ਸਰਕਾਰੀ ਹਸਪਤਾਲ ਨੰਗਲ, ਬੀਬੀਐਮਬੀ ਹਸਪਤਾਲ ਨੰਗਲ। ਉਸ ਤੋਂ ਇਲਾਵਾ ਜੋ ਪ੍ਰਾਈਵੇਟ ਅਦਾਰੇ ਹੈਗੇ ਆ, ਉਹ ਸਾਰਿਆਂ ਦਾ ਮਿਕਸ ਐਂਡ ਮੈਚ ਹੈਗਾ। ਉਹਦੇ 'ਚ ਸਾਰੇ ਡਿਫਰੈਂਟ ਸਪੈਸ਼ਲਿਟੀ ਤੋਂ ਹੈਗੇ ਆ। ਮੈਡੀਸਨ ਦੇ ਡਾਕਟਰ ਹੈ, ਰੇਡੀਓਲੋਜੀ ਦੇ ਡਾਕਟਰ ਹੈ, ਪੀਡੀਆਟ੍ਰੀਸ਼ੀਅਨ ਹੈ, ਪੀਡੀਆਟ੍ਰੀਸ਼ੀਅਨ ਤੋਂ ਇਲਾਵਾ ਗਾਇਨਾਕੋਲੋਜਿਸਟ ਹੈਗੇ ਆ, ਠੀਕ ਹੈ, ਪੈਥੋਲੋਜਿਸਟ ਹੈ, ਸਾਰੇ ਸਾਰਾ ਮਿਕਸ ਐਂਡ ਮੈਚ ਹੈ। ਪਰ ਸਾਡੇ ਸਾਰਿਆਂ 'ਚ ਕਾਮਨ ਇਹ ਹੈ ਕਿ ਅਸੀਂ ਅਸੀਂ ਆਪਣੇ ਸਮਾਜ ਨੂੰ ਵਾਪਸ ਦੇਣਾ ਚਾਹੁੰਦੇ ਹਾਂ, ਪੇ ਬੈਕ ਟੂ ਸੁਸਾਇਟੀ ਕਰਨਾ ਚਾਹੁੰਦੇ ਹਾਂ ਤੇ ਜੋ ਮਿਥਸ ਹੈਗੀਆਂ, ਜੋ ਅ, ਨਵੀਂ ਤੋਂ ਨਵੀਂ ਜੋ ਸੋਸ਼ਲ ਮੀਡੀਆ ਦੇ ਥਰੂ ਆ ਰਹੇ ਹੈਗੇ ਆ, ਉਹ ਸਾਰਿਆਂ ਨੂੰ ਅਸੀਂ ਨਿਊਟਰਲਾਈਜ਼ ਕਰਕੇ ਅਸਲੀ ਜਾਣਕਾਰੀ ਦੇਣਾ ਚਾਹੁੰਦੇ ਹਾਂ। Thank you.
Radiologist ਹਾਂ ਨੰਗਲ, ਡਾਕਟਰ ਡਾਕਟਰ ਕਹਿਲ, ਜੇਐਸ ਕਹਿਲ, ਕਹਿਲ ਟਰਾਮਾ ਸੈਂਟਰ ਤੋਂ, ਡਾਕਟਰ ਡਾਕਟਰ ਰਾਜੇਸ਼ ਜੋ ਕਿ ਮੈਡੀਕਲ ਆਫੀਸਰ ਹਨ ਅਨੰਦਪੁਰ ਸਾਹਿਬ, Doctor Jatinder ma'am, she is the senior gynecologist in this area also. Ma'am is chief patron for this society also. Doctor Vishal Singla sir is also radiologist ਤੇ ਉਹ ਵੀ ਕਾਫੀ ਸਮੇਂ ਤੋਂ ਅਨੰਦਪੁਰ ਸਾਹਿਬ ਹੀ ਆਪਣੀਆਂ ਸੇਵਾਵਾਂ ਦੇ ਰਹੇ ਹਨ। Doctor Ranbir, medicine specialist, Anandpur Sahib, Doctor Amarinder, medical officer, Anandpur Sahib, Doctor S D Singh, doctor doctor Suraj, medical officer, Anandpur Sahib, Doctor Priyanka Vashisht, gynaecologist at Nangal Civil Hospital Nangal. ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦੀ ਹਾਂ ਕਿ ਉਹ ਆਪਣਾ ਟਾਈਮ ਕੱਢ ਕੇ ਟਾਈਮ ਕੱਢ ਕੇ ਇੱਥੇ ਪਹੁੰਚੇ ਹਨ। ਤੇ ਅ, ਜੋ ਅਸੀਂ ਇਹ ਸੁਸਾਇਟੀ ਬਣਾਈ ਹੈ, ਇਹਦੇ ਇਹਦਾ ਨਾਮ ਹੈ ਯੰਗ ਡਾਕਟਰਜ਼ ਫਾਰ ਸੁਸਾਇਟੀ। ਇਹਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਦੇ ਡਾਕਟਰਸ ਤੇ ਨੰਗਲ ਦੇ ਜਿੰਨੇ ਵੀ ਡਾਕਟਰਸ ਹਨ, ਮਿਲ ਕੇ ਇੱਕ ਸੁਸਾਇਟੀ ਬਣਾਈ ਹੈ, ਕਿਉਂਕਿ ਹੁਣ ਦੇ ਟਾਈਮ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਹੈਲਥ ਪ੍ਰੋਬਲਮਸ ਹੈਗੀਆਂ ਨੇ ਜਿਨ੍ਹਾਂ ਤੇ ਬਹੁਤ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਕਿਉਂਕਿ ਸਾਡਾ ਏਰੀਆ ਥੋੜਾ ਚੰਡੀਗੜ੍ਹ ਤੋਂ ਵੀ ਦੂਰ ਪੈਂਦਾ ਹੈ ਤੇ ਲੋਕਾਂ ਨੂੰ ਕਾਫੀ ਚੀਜ਼ਾਂ ਬਾਰੇ ਜਿਹੜੀ ਨੌਲੇਜ ਨਹੀਂ ਹੈਗੀ। ਉਹਦੇ ਵਿੱਚ ਅਸੀਂ ਮੇਨ ਸਾਡੇ ਏਮ ਐਂਡ ਆਬਜੈਕਟਿਵ ਹੈ ਜਿਹੜੇ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਤੋ ਉਹਦੇ ਵਿੱਚ ਅਸੀਂ ਪਹਿਲਾਂ ਹੀ ਜਿਹੜੀ ਸਾਡੀ ਐਡੋਲੈਸੈਂਟ ਹੈਲਥ ਹੁੰਦੀ ਆ, ਉਹ ਬਹੁਤ ਜ਼ਰੂਰੀ ਹੈ ਤੇ ਉਹਦੇ 'ਚ ਹੀ ਅਸੀਂ ਜਿਹੜੇ ਸਕੂਲ ਦੇ ਬੱਚਿਆਂ ਦਾ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਤਾਂ ਕਿ ਉਹ ਕਿਸੇ ਵੀ ਜਿਹੜੀ ਕਿ ਅ, ਗਲਤ ਰਸਤੇ ਨਾ ਜਾਣ। ਤੇ ਦੂਸਰਾ ਜਿਹੜਾ ਅੱਜ ਦਾ ਮੇਜਰ ਟੌਪਿਕ ਹੈ ਅੱਜ ਕੱਲ੍ਹ ਦੀ ਦੁਨੀਆ ਵਿੱਚ ਹੈਗਾ ਮੈਂਟਲ ਹੈਲਥ, ਜਿਸ ਤੇ ਬਹੁਤ ਕੰਮ ਕਰਨ ਦੀ ਲੋੜ ਹੈ ਤੇ ਅਸੀਂ ਉਸ ਨੂੰ ਵੀ ਪਹਿਲਾਂ ਹੀ ਮਤਲਬ ਅਹ, ਸਕੂਲ ਲੈਵਲ ਤੇ ਹੀ ਉਹ- ਉੱਤੇ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਤਾਂ ਕਿ ਉਹ ਮੈਂਟਲੀ ਸਟਰੋਂਗ ਬਣਨ ਤੇ ਆਉਣ ਵਾਲੇ ਸਾਡੇ ਭਵਿੱਖ ਹਨ ਤੇ ਇੱਕ ਚੰਗਾ ਭਵਿੱਖ।
ਸਾਹਿਬ, ਵਾਈਸ ਪ੍ਰੈਜ਼ੀਡੈਂਟ ਸਾਹਿਬ, ਡਾਕਟਰ ਕੈਲ, ਸਾਰਿਆਂ ਨੇ ਦੱਸ ਹੀ ਦਿੱਤਾ ਹੈ।
ਕਿ ਜਿਵੇਂ ਕਿ ਅਸੀਂ ਕਹਿੰਦੇ ਕਿ ਅਸੀਂ ਬਾਕੀ ਸਾਰੇ ਫੀਲਡ 'ਤੇ ਕੰਮ ਕਰਦੇ, ਬਟ ਜੋ ਪ੍ਰਾਇਮਰੀ ਪ੍ਰੀਵੈਂਸ਼ਨ ਆਫ ਡਿਜ਼ੀਜ਼ ਹੈ, ਪ੍ਰਾਇਮਰੀ ਪ੍ਰੀਵੈਂਸ਼ਨ ਦਾ ਮਤਲਬ ਹੁੰਦਾ ਕਿ ਬਿਮਾਰੀ ਨੂੰ ਹੋਣ ਤੋਂ ਪਹਿਲਾਂ ਰੋਕਣਾ। ਉਸ ਉੱਪਰ ਅਸੀਂ ਦੇਖ ਰਹੇ ਹਾਂ ਵੀ ਆਪਣੇ ਸਮਾਜ 'ਚ ਬਹੁਤਾ ਕੰਮ ਨਹੀਂ ਹੋ ਪਾ ਰਿਹਾ। ਬਹੁਤ ਸਾਰੀਆਂ ਡਿਜ਼ੀਜ਼ ਹੁੰਦੀਆਂ ਜਿਹੜੀਆਂ ਕਿ ਪ੍ਰੀਵੈਂਟੇਬਲ ਹੁੰਦੀਆਂ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਕੋਲ ਦੋ ਰਿਸਕ ਫੈਕਟਰ ਹੈ ਕਿਸੇ ਵੀ ਡਿਜ਼ੀਜ਼ ਦੇ, ਇੱਕ ਮੋਡੀਫਾਏਬਲ ਹੈ, ਇੱਕ ਨੋਨ ਮੋਡੀਫਾਏਬਲ। ਨੋਨ ਮੋਡੀਫਾਏਬਲ ਉਹਦੇ 'ਚ ਕੁਝ ਨਹੀਂ ਕਰ ਸਕਦੇ, ਕਿਤੇ ਜੀਨਸ ਹੈਗਾ, ਕੋਈ ਏਜ ਦੇ ਹਿਸਾਬ ਨਾਲ ਹੋਣਾ, ਉਹਦੇ ਵਿੱਚ ਅਸੀਂ ਬਹੁਤਾ ਕੁਝ ਨਹੀਂ ਕਰ ਸਕਦੇ। ਬਟ ਜੋ ਦੂਸਰਾ ਫੈਕਟਰ ਹੈ, ਜੋ ਮੋਡੀਫਾਏਬਲ ਫੈਕਟਰ ਕਹਿੰਦੇ ਜਿਹਨੂੰ ਆਪਾਂ, ਉਹਦੇ ਵਿੱਚ ਆਪਣਾ ਜਿਸ ਤਰ੍ਹਾਂ ਕਿ ਲਾਈਫ ਸਟਾਈਲ ਚੇਂਜ ਕਰਕੇ, ਖਾਣ ਪੀਣ ਦਾ ਚੇਂਜ ਕਰਕੇ, weight ਘਟਾ ਕੇ ਜਾਂ ਮੈਂਟਲ ਸਟ੍ਰੈਸ ਦੀ ਕਾਉਂਸਲਿੰਗ ਕਰਕੇ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਬਿਨਾਂ ਟਰੀਟਮੈਂਟ ਤੋਂ, ਬਿਨਾਂ ਦਵਾਈਆਂ ਤੋਂ ਜਿਹੜੀਆਂ ਹੈਗੇ ਬਿਮਾਰੀ ਤੋਂ ਬਚਿਆ ਜਾ ਸਕਦਾ। ਫੋਰ ਐਗਜ਼ਾਮਪਲ, ਸ਼ੂਗਰ ਹੈ। ਤੁਹਾਨੂੰ ਪਤਾ ਵੀ ਜਿਹੜੀ ਸ਼ੂਗਰ ਹੈ, ਇੱਕ ਲਾਈਫ ਸਟਾਈਲ ਡਿਜ਼ੀਜ਼ ਹੈ। ਜਿਹੜੇ ਬੰਦੇ ਦਾ ਲਾਈਫ ਸਟਾਈਲ ਠੀਕ ਨਹੀਂ ਹੈਗਾ, ਉਹਨੂੰ ਸ਼ੂਗਰ ਜਲਦੀ ਹੋਣ ਉਹਨੂੰ ਸ਼ੂਗਰ ਹੋਣ ਦੇ ਜ਼ਿਆਦਾ ਚਾਂਸ ਨੇ। ਤੇ ਜੋ ਅਸੀਂ ਉਸ ਨੂੰ ਸ਼ੁਰੂ ਤੋਂ ਹੀ ਬੱਚਿਆਂ ਨੂੰ ਸਕੂਲ 'ਚ ਜਾ ਕੇ ਦੱਸਣਾ ਸ਼ੁਰੂ ਕਰ ਦਈਏ ਕਿ ਭਾਈ, ਤੁਹਾਡਾ weight ਨਹੀਂ ਵਧਣਾ ਚਾਹੀਦਾ, ਤੁਹਾਡੀ ਡਾਈਟ 'ਚ ਆਹ ਚੀਜ਼ਾਂ ਅੱਛੀਆਂ ਨੇ, ਆਹ ਚੀਜ਼ਾਂ ਬੁਰੀਆਂ ਨੇ, ਉਹ ਹੌਲੀ ਹੌਲੀ ਜਦੋਂ ਬਾਰ-ਬਾਰ ਅਸੀਂ ਉਹਨਾਂ ਨੂੰ ਬਾਰ-ਬਾਰ ਦੱਸੀ ਜਾਵਾਂਗੇ ਤਾਂ ਹੌਲੀ ਹੌਲੀ ਉਹਦੇ ਲਾਈਫ ਦਾ ਇੱਕ ਪਾਰਟ ਬਣ ਜਾਏਗਾ। ਉਹਨਾਂ ਨੂੰ ਦੱਸਾਂਗੇ ਵੀ ਐਕਸਰਸਾਈਜ਼ ਕਰੋ ਜੀ, ਇੱਕ ਘੰਟੇ ਇੱਕ ਹਫ਼ਤੇ 'ਚ ਪੰਜ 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 ਘੰਟੇ ਐਕਸਰਸਾਈਜ਼ ਕਰੋ, ਆਹ ਕਰਨਾ ਚਾਹੀਦਾ ਵੀ ਸਾਡੇ ਗਾਈਡਲਾਈਨਸ ਆਹ ਕਹਿੰਦੀ ਆ, ਡਾਕਟਰ ਆਹ ਕਹਿੰਦੇ ਆ। ਉਹਨਾਂ ਨੂੰ ਅਸੀਂ ਐਗਜ਼ਾਮਪਲਾਂ ਦੇਵਾਂਗੇ, ਅਸੀਂ ਦੱਸਿਆ ਕਰਾਂਗੇ ਕਿ ਵੀ ਜਿੱਦਾਂ ਸਾਡੇ ਕੋਲ ਹੁਣ ਮਰੀਜ਼ ਤੀਹ ਤੀਹ ਸਾਲ ਦੀ ਉਮਰ 'ਚ ਕਿਸੇ ਨੂੰ ਸ਼ੂਗਰ ਹੋ ਗਈ ਹੈ, ਕਿਸੇ ਦਾ ਬੀਪੀ ਵੱਧਦਾ ਪਿਆ, ਕਾਰਨ ਇਹੀ ਹੈ ਕਿਉਂਕਿ ਸਾਡਾ ਲਾਈਫ ਸਟਾਈਲ ਠੀਕ ਨਹੀਂ ਹੈ। ਸੋ ਮਤਲਬ ਇਸ
ਵੀ ਮੈਂਬਰ ਹੈ, ਤੁਹਾਡਾ ਸਾਰਿਆਂ ਦਾ ਸਾਡੇ ਸੱਦੇ ਉੱਤੇ ਆਉਣ ਲਈ ਧੰਨਵਾਦ ਕਰਦਾ। ਜਿਵੇਂ ਕਿ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਦੱਸਿਆ ਹੈਗਾ, ਡਾਕਟਰ ਸੁਰਿੰਦਰ ਨੇ, ਅਸੀਂ ਇੱਕ ਜਿਹੜੀ ਐਸੋਸੀਏਸ਼ਨ ਹੈਗੀ ਹੈ ਯੰਗ ਡਾਕਟਰ ਫਾਰ ਸੁਸਾਇਟੀ ਬਣਾਈ ਹੈ। ਇਹਦੇ ਵਿੱਚ ਅਸੀਂ ਜਦੋਂ ਅ, ਰੋਜ਼ ਦੀ ਆਪਣੀ ਡਿਊਟੀ ਦੇ ਵਿੱਚ ਦੇਖਦੇ ਹਾਂ ਜਾਂ ਆਪਣੇ ਮੈਡੀਕਲ ਫੀਲਡ ਦੇ ਵਿੱਚ ਦੇਖਦੇ ਹਾਂ, ਤਾਂ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਮਹਿਸੂਸ ਹੋਈ ਹੈ ਕਿ ਮੋਸਟਲੀ ਅਸੀਂ ਇਸ ਚੀਜ਼ 'ਤੇ ਥੋੜ੍ਹਾ ਗੌਰ ਕਰੀਏ ਕਿ ਜਿੰਨੇ ਵੀ ਅਸੀਂ ਡਾਕਟਰ ਇੱਥੇ ਇਕੱਠੇ ਹੋਏ ਹਾਂ, ਮੋਸਟਲੀ ਉਹੀ ਡਾਕਟਰ ਹੈਗੇ ਜਿਨ੍ਹਾਂ ਦੀ ਪਿਛਲੀ ਕੋਈ ਬੈਕਗਰਾਊਂਡ ਮੈਡੀਕਲ ਫੀਲਡ ਦੀ ਨਹੀਂ ਹੈ। ਅਤੇ ਅਸੀਂ ਜਦੋਂ ਇੱਕ ਅ, ਪਰਿਵਾਰ ਦੇ ਵਿੱਚ ਡਾਕਟਰ ਬਣੇ ਆ, ਤਾਂ ਸਾਰੇ ਜੋ ਵੀ ਪਰਿਵਾਰ ਦੀ ਜਾਂ ਹੋਰ ਵੀ ਸਾਡੇ ਰਿਸ਼ਤੇਦਾਰ ਹੈ, ਸਾਰਿਆਂ ਦੀ ਜਿਹੜੀ ਹੈਲਥ ਹੈ ਉਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਇੱਕ। ਅਤੇ ਦੇਖਣ ਦੇ ਵਿੱਚ ਇਹ ਆਇਆ ਹੈ ਕਿ ਅੱਜ ਕੱਲ੍ਹ ਦੇ ਜੋ ਸਾਡੇ ਸਿਨੈਰੀਓ ਦੇ ਵਿੱਚ ਹੈਲਥ ਦੀ ਜੋ ਐਜੂਕੇਸ਼ਨ ਹੈ, ਜੋ ਇਨਫੋਰਮੇਸ਼ਨ ਹੈ, ਉਹ ਕਰੈਕਟ ਨਹੀਂ ਮਿਲ ਰਹੀ ਉਹਨਾਂ ਨੂੰ, ਜਿਸ ਕਾਰਨ ਕੀ ਹੈ ਉਹ ਉਸ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਉਹ ਕਿਸੇ ਵੀ ਸੋਰਸ ਤੋਂ ਮਿਲ ਰਹੀ ਹੈ। ਅੱਜ ਕੱਲ੍ਹ ਜੋ ਸੋਰਸ ਆਥੈਂਟੀਕੇਟਡ ਸੋਰਸ ਨਹੀਂ ਹੈਗੇ, ਜਾਂ ਤਾਂ ਉਹ ਮਿਲ ਰਹੀ ਹੈ ਕੋਈ ਸੋਸ਼ਲ ਮੀਡੀਆ ਤੋਂ ਮਿਲ ਰਹੀ ਹੈ ਜਾਂ ਫਿਰ ਆਪਾਂ ਕੋਈ WhatsApp group ਦੇ ਵਿੱਚ ਦੇਖ ਰਹੇ ਹਾਂ। ਮਤਲਬ ਜੋ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਸ ਇਨਫੋਰਮੇਸ਼ਨ ਨੂੰ ਨੌਲੇਜ ਮੰਨ ਲੈਂਦੇ ਹਾਂ। ਉਹ ਇਨਫੋਰਮੇਸ਼ਨ ਜਾਂ ਤਾਂ ਅਧੂਰੀ ਹੋ ਸਕਦੀ ਹੈ, ਕਈ ਵਾਰੀ ਉਹ ਕਰੈਕਟ ਹੁੰਦੀ ਹੈ, ਕਈ ਵਾਰੀ ਕਰੈਕਟ ਨਹੀਂ ਹੁੰਦੀ ਹੈ, ਪਰ ਜਦੋਂ ਉਹ